ਭਰਾ ਗਾਣੇ ਬੜੇ ਘੈਂਟ ਲਾਉਣ ਡਿਆ, ਹੋਰ ਗੱਲਾਂ ਦੀਆਂ ਗੱਲਾਂ ਆ। ਨਾਲ ਲੋਡ ਆ ਪੂਰਾ।
ਚਾਦਰ ਵੀ ਯਾਰ ਜ਼ੋਰ ਲੈਣ ਦੇ ਹੁਣ ਪੂਰਾ ਹੀ। ਲੈ ਵੀ ਧਾਰੀਵਾਲ ਤੇ ਪਹੁੰਚ ਗਏ ਆ ਤੇ ਸਮਾਨ ਕੱਢੀਏ ਯਾਰ ਬਾਹਰ ਜੋ ਵੀ।
ਇਹ ਸਾਰਾ ਕੱਚ ਦਾ ਹੀ ਜੀ, ਠੀਕ ਹੈ। ਆ ਵੀ ਕੋਈ ਨਹੀਂ, ਲੈ ਆਉਂਦਾ, ਬਹੁਤੀ ਗੱਲ ਆ। ਇਧਰੋਂ ਲੈ ਜਾਓ ਕੋਈ ਛੋਟਾ, ਹਾਂ ਲੈ ਜਾਓ ਟੂਬਾਂ ਹੀ ਖਿੱਚ ਕੇ, ਬਸ ਠੀਕ ਹੈ। ਹਾਂ ਲੈ ਜਾਓ, ਚੱਲ ਓਕੇ ਹੋ ਗਿਆ ਕੰਮ। ਆ ਵੀ, ਆ ਵੀ, ਆ ਵੀ, ਆ ਵੀ, ਇਹ ਪਰ ਆਏ ਯਾਰ ਸਿਸਟਮ। ਹਾਂ, ਇਧਰੋਂ ਵੇਖਾਂ। ਆ ਠੀਕ ਹੈ ਕੰਮ। ਆ ਫੜੋ।
ਉਹ ਵੀ ਰੱਖ ਦੇ ਇੱਥੇ।
ਹੌਲਾ ਹੀ ਇਹਨੇ, ਇਹ ਭਾਰਾ। ਇਹਦੇ ਵਿੱਚ ਕੋਈ ਕੱਚ ਦਾ ਤਾਂ ਨਹੀਂ ਜੁਗਾੜ ਯਾਰ ਕੋਈ ਭਲਾ? ਇਹਦੇ ਚ ਕੀ ਸੀ ਭਲਾ?
ਇਹ ਚ ਟਰੈਕ ਲਾਈਟਾਂ।
ਹੈਂ?
Track light.
ਆਹ ਟਰੈਕ ਲਾਈਟ। ਕਰੋ ਸਿਲੀਕੋਨ ਚੈੱਕ, ਵੇਖ ਕਿੰਨੀਆਂ ਮੰਗਾਈਆਂ ਇਹ। ਡੱਬੇ ਪੂਰੇ ਤੁੰਨ। ਆ ਬਣਾਤਾ ਇਹਦੀ ਸਾਨ ਕੰਮ ਕਰੋ ਚੈੱਕ। ਆ ਟੇਪਾਂ ਲੱਗ ਜਾਣੀਆਂ। ਐਂਡ ਲੈਵਲ ਕਿ ਨਹੀਂ ਕੰਮ ਵੇਖ। ਹੈਂ? ਅੰਦਰੋਂ ਕਰੋ ਚੈੱਕ ਤੁਸੀਂ, ਓਕੇ ਰਿਪੋਰਟ ਮੈਕਸਿਮਮ। ਠੀਕ ਆ, ਇੱਧਰ ਜੇ ਪੇਂਟ ਹੋਣਾ ਵਾ, ਆ ਸਾਰਾ ਪੇਂਟ ਕਰਾਵਾਂਗੇ, ਠੀਕ ਆ। ਇੱਥੇ ਲੋਅਰ ਬਣਨਾ ਜੇ, ਇੱਥੇ ਲੋਅਰ ਇਹਨੇ ਬੰਦ ਹੋ ਜਾਣਾ ਤੇ ਮਗਰ ਬੋਰਡ ਲੱਗ ਜਾਣਾ ਵਾ ਤੇ ਇੱਥੇ ਲੱਗ ਜਾਣਾ ਸ਼ੀਸ਼ਾ ਮੁੜ ਕੇ। ਠੀਕ ਹੋ ਗਿਆ। ਅੱਜ ਫਾਇਲ ਆਇਆ ਭਰਾ ਨੇ, ਲੋਅਰ ਵੱਢ ਲਏ, ਲੱਗੇ ਆ ਲਾਉਣ ਹੁਣ ਇਹਦੇ ਉੱਪਰ। ਸੰਦੀਪ ਕਹਿੰਦੀ ਸੀ, ਆਹ ਬਹੁਤਾ ਤੁਸੀਂ ਨੇਲ ਦਾ ਸਿਸਟਮ ਜਿਹੜਾ ਨੀਵਾਂ ਕਰ ਲਿਆ ਵਾ, ਇਹਨੂੰ ਹੁਣ ਉੱਚਾ ਕਰ ਦਿੰਦੇ ਥੋੜਾ ਜਿਹਾ, ਮਾਰਾ ਥੋੜਾ ਉੱਚਾ ਕਰ ਦਿੰਦੇ, ਗੱਲ ਹੀ ਕੋਈ ਨਹੀਂ ਹੈ, ਚਿੰਤਾ ਨਹੀਂ ਕਰਨੀ।
ਅੱਜ ਕੋਚ ਸਾਹਿਬ ਆਪ ਹੋਏ ਮੂਹਰੇ, ਅੱਜ ਕੋਚ ਸਾਹਿਬ ਆਪ ਸੁੱਟਣਗੇ ਗੋਲਾ। ਚੱਕਦੇ ਚੱਕਦੇ ਕੰਮ। ਓਕੇ, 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 ਵਧੀਆ ਚੱਲਣ ਡਿਆ। ਡਨ, ਡਨ ਪੂਰਾ ਕੰਮ ਕੇ।
ਮੈਂ ਵੀ ਕੰਮ ਕਰਤਾ ਹੈ, ਇਹ ਤਾਂ ਕਰਕੇ ਕੀਤਾ ਇਦਾਂ ਵੀ ਨਿਆਣੇ ਹੱਥ ਹੁੱਥ ਬੜੇ ਲਾਉਂਦੇ ਫਿਰ, ਕਿਉਂਕਿ ਇੱਥੇ ਪੇਂਟ ਕਰਾਉਣਾ, ਨਿਆਣੇ ਮੁੜ ਕੇ ਟੱਚ ਕਰਦੇ ਕੰਧ ਨੂੰ, ਫਿਰ ਪੇਂਟ ਬੜਾ ਖਰਾਬ ਹੁੰਦਾ। ਤਾਂ ਕਰਕੇ ਇੰਨੀ ਇੰਨੀ ਜਗ੍ਹਾ ਤੇ ਨਾ ਸ਼ੀਟਾਂ ਲਾਤੀਆਂ ਵੀ ਯੂਵੀ ਸ਼ੀਟ।
ਲੈ ਵੀ ਆਦਰ ਜੀ ਕਰ ਹੀ ਦਿੱਤਾ ਕੰਮ। ਕਿੱਲ ਦਵਾਂ ਨਾਲ ਦੀ ਨਾਲ ਹੀ ਪੱਕਾ ਕੰਮ ਹੋਈ ਜਾਣ ਡਿਆ।
ਨਾਲ ਦੀ ਨਾਲ ਹੀ ਮੈਂ ਪੱਕਾ ਕੰਮ ਕੇ, ਕੰਮ ਤਾਂ ਮੈਂ ਕੱਚੇ ਕਰਦੇ ਨਹੀਂ ਤੇ। ਵੱਡੇ ਠੇਕੇਦਾਰ ਫੇਰ ਕਰਤੇ ਇਹਦੇ।
ਸਪੈਸ਼ਲ ਆਪ ਹੀ ਆਉਣਾ ਪਿਆ।
ਹੋਰ, ਹੋਰ, ਹੋਰ। ਇਹਨੂੰ ਸੋਹਣੇ ਨਹੀਂ ਲੱਗਣ ਬੰਦਿਆਂ ਨੂੰ।
ਹਾਂ।
ਲੈ ਵੀ ਆਹ ਲਾਤੇ ਜੇ ਲੂਵਰ, ਠੀਕ ਆ ਜੀ। ਆਹ ਵਿਖਾਈਆਂ ਹੇਠੋਂ।
ਲੈ ਵੀ ਕਰਤਾ ਵਧੀਆ ਕੰਮ ਹੁਣ।
ਓਕੇ ਰਿਪੋਰਟ ਹੋ ਗਿਆ, ਓਕੇ ਰਿਪੋਰਟ ਹੋ ਗਿਆ। ਆਹ ਹੁਣ ਬੋਰਡ ਚੁੱਕ ਕੇ ਇਹਦੇ ਬਰਾਬਰ ਕਰਕੇ ਲਾ ਲਿਆ। ਸੰਦੀਪ ਕਹਿੰਦੀ ਵੀ ਨੀਵੇਂ ਆ ਇਹ। ਇਹ ਹੁਣ ਚੁੱਕ ਕੇ ਤੇ ਬਰਾਬਰ ਕਰ ਦੇਣੇ ਆ। ਜੇ ਹੁਣ ਕਹਿ ਤਾ ਨੀਵੇਂ ਤੇ ਭਾਵੇਂ ਛੱਤ ਨਾਲ ਲਾ ਦੇਣੇ ਆ।
ਆਹੋ, ਉੱਤੇ ਨਾ ਖੁੱਡੇ ਨਾ ਮਾਰਦੇ ਮੈਂ ਹੁਣ।
ਠੀਕ ਹੈ।
ਨਹੀਂ, ਆਹ ਬੋਰਡ ਚੁੱਕ ਕੇ ਤੇ ਨਾਲ ਕਰ ਦਿੰਨੇ ਆ ਤੇ ਫਿਰ ਵਧੀਆ ਹੈ ਨਾ। ਚੱਲ ਵੀ ਠੇਕੇਦਾਰ ਸਾਹਿਬ ਹੁਣ ਆਪ ਆਏ ਆ ਫੇਰ।
ਹਾਂ, ਪਹਿਲੀਆਂ ਦੇ ਵਿੱਚ ਕੰਮ ਕਰਦੇ ਰਹੇ ਆ, ਇਹਨਾਂ ਨੇ ਜਾਚ ਮੇਰੇ ਕੋਲ ਸਿੱਖੀ, ਮੈਂ ਤੈਨੂੰ ਅੱਗੇ ਵੀ ਕਿਹਾ ਹੈ।
ਹਾਂ।
ਭਾਜੀ ਮੇਰੇ ਕੋਲ ਜਾਚ ਸਿੱਖੀ ਹੈ। ਕਾਰੀਗਰ ਮਿਸਤਰੀ ਕੌਣ ਹੈ ਭਲਾ? ਮੈਂ ਹੀ।
ਹਾਂ। ਉਹਦੇ ਵੱਖਰਾ ਮੈਂ ਕਿਹਾ ਛੱਡਤਾ ਉਦਾਂ ਹੀ ਵਿੱਚ ਜੀ।
ਮੁੰਡੇ ਬੜੇ ਸਿੱਖਣ ਹੁੰਦੇ, ਫਿਰ ਮੈਂ ਛੱਡਤਾ।
ਨਹੀਂ, ਨਹੀਂ, ਕਹਿੰਦਾ ਸਿਰ ਖਪਾਈ ਨਹੀਂ ਹੁੰਦੀ ਫਿਰ ਇੰਨੀ, ਤਾਂ ਕਰਕੇ ਫਿਰ ਕੰਮ ਛੱਡਣਾ ਹੀ ਪਿਆ। ਉਹ ਘਰ ਪਰਿਵਾਰ ਵੀ ਕਹਿੰਦਾ ਫਿਰ ਵੇਖਣਾ ਹੁੰਦਾ ਕੰਮ, ਫਿਰ ਕੀ ਕਰੇ ਬੰਦਾ ਇੰਨਾ।
ਹੋਰ ਕੀ, ਇੰਨੀ ਸਿਰਦਰਦੀ ਨਹੀਂ ਲਈ ਜਾਂਦੇ।
ਮੈਂ ਆਪ ਵੇਖ ਲੈਣਾ, ਉਸਤਾਦ ਕੋਲ ਕੰਮ ਸਿੱਖਣ ਡਿਆ ਨੇ, ਵੇਖ ਲਓ।
ਟ੍ਰੇਨ ਆ ਗਈ ਸੀਗੀ, ਰਸਤੇ 'ਚ ਰੁਕਣਾ ਪੈ ਗਿਆ ਆ। ਇੱਥੇ ਗੁਰੂਆ ਇਹ ਆਹ ਬੜਾ ਚੱਕਰ ਰਿਹਾ ਕਰਨਾ, ਫਾਟਕ ਬੰਦ ਦਾ, ਫਾਟਕ ਖੁੱਲਣ ਦਾ, ਇਹ ਬੜਾ ਚੱਕਰ ਹੀ ਹੋਈ। ਆਹ ਟਾਈਮ 6 ਵੱਜ ਕੇ ਤੇ 23 ਮਿੰਟ ਤੇ ਲੰਘੀ ਆ। ਮੈਂ ਸੰਦੀਪ ਨੂੰ ਕਿਹਾ ਕਰਨਾ ਵੀ 6 ਵਜੇ ਇਧਰੋਂ ਛੁੱਟੀ ਕਰ ਲਓ ਵੀ ਖਲੋਣਾ ਨਾ ਪਊਗਾ ਇੱਥੇ।
ਨਹੀਂ, ਬਸ ਹੋ ਗਈ।
ਵਿੱਚੇ ਪਾ ਦਾਂ?
ਹਾਂ, ਪਾ ਦੇ, ਪਾ ਦੇ।
ਫਿਲਹਾਲ ਔਨ ਹੀ ਜੇ, ਫੋਨ ਬੰਦ ਨਹੀਂ ਜੇ ਕੀਤਾ। ਇਹਦੇ ਵਿੱਚ ਕਵਰ ਜੇ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਠੀਕ ਹੈ।
ਤੇ ਪਿੰਨ ਵੀ ਇਹਦੇ ਵਿੱਚ ਹੀ ਜੇ।
ਇਹ ਸਲੂਨ ਵਾਸਤੇ ਲੈ ਲਿਆ ਫੋਨ, ਜਿਹੜਾ ਧਾਰੀਵਾਲ ਓਪਨ ਕੀਤਾ ਆ।
ਬਿੱਟ ਵੀ ਲਾਉਣੀ ਪੈਣੀ ਹੈ।
ਬਿੱਟ ਲਾ ਦੇਣੀ ਨਾਲ ਹੀ, ਲਾਉਣੀ ਪਰ ਹੁਣੇ ਲਾ ਦੇਣੀ ਮੌਕੇ ਤੇ ਵੀਰ।
ਵੀ ਲਾਉਣੀ ਪੈਣੀ। ਮੌਕੇ ਤੇ ਲੱਗੂਗੀ।
ਆਹੋ, ਕਿੰਨੇ ਫੋਨ ਪਏ ਆ ਸੈਕਿੰਡ ਹੈਂਡ, ਕੁਝ ਨਵੇਂ ਆ ਇਦਾਂ। ਆਈਫੋਨ ਲੈ ਲਈਏ ਸਾਰੇ ਬਿੱਟ, ਬਸ ਪੰਜ ਕੁ ਬਿੱਟਾਂ ਲੱਗਣੀਆਂ ਬਸ।
ਪੰਜ ਕੁ ਬਿੱਟਾਂ ਹੋਰ ਲੱਗਣੀਆਂ ਤੇ ਆਈਫੋਨ ਕਾਬੂ ਹੈ।
ਹੋਰ ਫੋਨ ਤੇ ਲੈ ਲਿਆ ਆਪਾਂ, ਦੇਖੋ GR ਵਾਲਿਆਂ ਕਾ ਕੋਈ ਇਹਨਾਂ ਕੰਟੈਕਟ ਨੰਬਰ ਆ। ਡੈਡੀ ਨੇ ਫੋਨ ਵਿਖਾਉਂਦੇ ਆ ਸਲੂਨ ਵਾਸਤੇ ਜਿਹੜਾ ਲੈਂਦਾ ਵਾ। ਡੈਡੀ ਦੇ ਫੋਨ ਮੰਮੀ ਨੇ ਦੇਖ ਲਿਆ ਸੀ। ਸਿੱਧਾ ਇਹਨੂੰ ਝਾੜੋ, ਝਾੜੋ ਡੱਬੇ ਨੂੰ, ਇਦਾਂ ਹੀ, ਇਦਾਂ ਹੀ ਹੱਥ ਤੇ ਇਦਾਂ ਦਾ ਝਾੜੀ ਜੇ। ਇੱਕ ਮਿੰਟ ਛੱਡੋ ਨਾ। ਹਾਂ ਬਸ, ਹੈਂ।
ਮੈਂ ਨਹੀਂ ਵੇਖਿਆ।
ਨਹੀਂ ਵੇਖਿਆ?
ਮੈਂ ਉਹਨੂੰ ਰੋਕਤਾ, ਮੈਂ ਕਿਹਾ ਰਹਿਣ ਦੇ, ਉਹਨੇ ਵੀਡੀਓ ਬਣਾਉਣੀ।
ਅੱਛਾ, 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 ਠੀਕ ਹੈ। ਵੇਖ ਲੈ, ਸੋਹਣਾ ਹੈ।
ਬਹੁਤ ਵਧੀਆ। ਬਹੁਤ ਵਧੀਆ ਜੀ। ਬਹੁਤ ਸੋਹਣਾ। ਵਧਾਈਆਂ ਹੋਣ।
ਤੁਹਾਨੂੰ ਬਹੁਤ ਬਹੁਤ ਮਹਾਰਾਜ।
ਕਿੰਨੇ ਦਾ ਆਇਆ?
ਇਹ ਕੁਝ ਆਇਆ 10,000 ਦਾ, 9.5, 10,000 ਦਾ।
ਅੱਛਾ, ਵਧੀਆ।
ਅਜੇ ਪੈਸਾ ਨਹੀਂ ਕੋਈ ਵੀ ਦੇ ਕੇ ਆਇਆ GR ਵਾਲੇ ਨੂੰ, ਇਦਾਂ ਲੈ ਆਇਆ ਵਾਂ। ਮੈਂ ਕਿਹਾ ਮਹੀਨੇ ਡੇਢ ਮਹੀਨੇ ਤੱਕ ਦਵਾਂਗਾ, ਕਹਿੰਦਾ ਕੋਈ ਗੱਲ ਨਹੀਂ ਲੈ ਜਾ। ਇਹ ਸਲੂਨ ਵਾਸਤੇ ਲਿਆਂਦਾ, ਫੋਨ ਫਾਨ ਚੁੱਕਣ ਵਾਸਤੇ। ਮੈਂ ਤੇ ਇਹ ਸਮਾਈਲ ਕਰਦਾ।
ਮੁਬਾਰਕਾਂ ਲੱਖਾਂ ਹੀ।
ਵਧੀਆ।
ਚਾਬੀ ਦੇਣ ਆਇਆ ਭਾਜੀ ਨੂੰ ਅੱਜ ਫੇਰ। ਆ ਧੁੰਦ ਜੀ ਕਿਦਾਂ ਧੂੜ ਜੀ ਹੋਣ ਡਈ ਆ। ਇੱਕ ਇਹਨਾਂ ਦੀ ਲਾਈਟ ਬੜੀ ਬਲਿੰਕ ਜੀ ਕਰਦੀ ਰਹਿੰਦੀ, ਨੂੰ ਪਤਾ ਨੀ ਕੀ ਬਿਮਾਰੀ ਪੈ ਗਈ ਹੈ, ਠੀਕ ਹੋਣ ਵਾਲੀ ਆ। ਚੰਗਾ ਭਲਵਾਨ ਜੀ, ਓਕੇ ਬਾਏ, ਸਤਿ ਸ੍ਰੀ ਅਕਾਲ।
ਖਾਧਾ ਪੀਤਾ ਕੁਛ ਨਹੀਂ ਯਾਰ ਤੁਸੀਂ।
ਨੇ ਖਾਣਾ ਬੜਾ ਕੁਛ ਨਹੀਂ ਹੋਣਾ।
ਉਹ ਦਵਾਈ ਦੇ ਦਵਾ ਦੇ, ਖੰਘ ਬੜੀ ਆਉਣ।
ਚੰਗਾ ਜੀ। ਅੱਜ ਮੈਂ ਧਾਰੀਵਾਲ ਨਹੀਂ ਗਿਆ ਵੀ, ਅੱਜ ਮੈਂ ਸਲੂਨ ਤੇ ਜਾ ਰਿਹਾ ਵਾਂ ਹੁਣ। ਪਹਿਲਾਂ ਤਾਂ ਸਿਮ ਲੈਣੀ ਹੈ, ਇਸੇ ਕਰਕੇ ਗੁਰਦਾਸਪੁਰ ਰੋਡ ਤੇ ਆ ਸਲੂਨ ਵਾਸਤੇ ਨਾ ਸਿਮ ਲੈਣੀ ਹੈ ਇੱਕ। ਮੋਬਾਈਲ ਤੇ ਮੈਂ ਲੈ ਲਿਆ GR ਵਾਲਿਆਂ ਕੋਲ। GR ਵਾਲਿਆਂ ਦੇ ਨਾਲ ਨਾ ਬਹੁਤ ਮੇਰਾ ਪਿਆਰ ਆ ਉਹਨਾਂ ਕੋਲੋਂ, ਤੇ ਜੇ ਐਦਾਂ ਫੋਨ ਲੈਂਦਾ ਉਧਾਰ ਹੀ ਚੁੱਕ ਕੇ, ਉਹਨਾਂ ਨਾਲ ਮਤਲਬ ਬਹੁਤ ਪਿਆਰ ਆ ਉਹਨਾਂ ਕੋਲੋਂ। ਤਾਂ ਭਾਵੇਂ ਮੈਂ ਆਈਫੋਨ ਵੀ ਲੈਵਾਂ ਤੇ ਮੈਨੂੰ ਕਹਿੰਦੇ ਇਦਾਂ ਲੈ ਜਾ, ਬਾਅਦ ਚ ਦੇ ਦੀਂ ਪੈਸੇ, ਕੋਈ ਚੱਕਰ ਵਾਲੀ ਗੱਲ ਨਹੀਂ, ਹੌਲੀ ਹੌਲੀ ਕਰਕੇ। ਮੈਂ ਕਿਹਾ ਨਹੀਂ ਯਾਰ, ਇਦਾਂ ਨਹੀਂ, ਉਹ ਆਈਫੋਨ ਤੇ ਕਾਹਦੇ ਲਈ ਲੈਣਾ, ਕਿਉਂਕਿ ਅਜੇ ਆਹ ਕੋਲ ਹੈਗਾ ਆ, ਇਹਦੇ ਨਾਲ ਕੱਢਦਾ 6 ਮਹੀਨੇ ਅਜੇ। ਮੁੜ ਕੇ ਸਲੂਨ ਜਦੋਂ ਨਵਾਂ ਪੈ ਗਿਆ ਮਹਾਰਾਜ ਦੀ ਕਿਰਪਾ ਨਾਲ, ਮੁੜ ਕੇ ਇੱਕ ਤੁਹਾਡੇ ਪੈਰਾਂ ਪਿੱਛੇ ਤੇ ਇੱਕ ਮਾਲਕ ਦੇ ਪੈਰਾਂ ਪਿੱਛੇ ਆਈਫੋਨ ਫਿਰ ਕਈ ਲੈ ਜਾਣੇ, ਕਿਹੜੀ ਗੱਲ ਆ ਵੀ, ਠੀਕ ਨੀ ਗੱਲ? ਬਸ ਤੁਹਾਡੇ ਸਿਰ ਤੇ ਤੁਸੀਂ ਪਿਆਰ ਦਿਓਗੇ ਸਲੂਨ ਨੂੰ ਤੇ ਮੇਰਾ ਵੀ ਕੰਮ ਵਧੀਆ ਰਹਿਣਾ ਹੈ, ਠੀਕ ਹੈ। ਤੇ ਪਰ ਇਹ ਆ ਵੀ ਸਲੂਨ ਤੇ ਰੱਖਣਾ ਬ੍ਰਾਂਡ ਹੀ ਆ ਸਾਰਾ, ਵਧੀਆ ਚੀਜ਼ ਰੱਖਣੀ ਹੈ, ਠੀਕ ਹੈ। W1 ਦੀ ਨੈਨੋ ਰੱਖਣੀ ਹੈ ਸਭ ਤੋਂ ਪਹਿਲੀ ਗੱਲ ਤੇ ਇਹ ਟੌਪ ਕਲਾਸ ਕੰਮ ਕਰਨਾ ਜੇ ਕਰਨਾ ਹੈ, ਤੇ ਕੈਰਾਟੀਨ ਵੀ ਵਧੀਆ ਵਾਲੀ ਰੱਖਣੀ ਹੈ। ਤੇ ਆਹ ਵਾਲੇ ਸਲੂਨ ਤੇ ਵਧੀਆ ਰੱਖੀਆਂ ਨੇ ਦੋਨੋਂ ਹੀ। W1 ਦੀ ਇੱਥੇ ਵੀ ਨੈਨੋ ਰੱਖੀ ਤੇ ਜਿਹੜੀ ਸਮੂਥਨਿੰਗ ਆ ਆਪਣਾ ਗਲੈਟ ਦੀ ਜਿਹੜੀ, ਉਹ ਵੀ ਓਰੀਜਨਲ ਆ ਸਾਡੇ ਕੋਲ ਇੱਥੇ ਆਹ ਵਾਲੇ ਸਲੂਨ ਤੇ, ਤੇ ਉਹੀ ਯੂਜ਼ ਕਰਦੇ ਆ ਆਪਾਂ, ਪੂਰੀ ਐਂਡ ਹੈਗੇ ਉਹ ਵੀ। ਕੀ ਆ ਵਾ?
ਕੰਨ 'ਚ ਪੀੜ ਹੋਣ ਲੱਗੀ।
ਕਿਉਂ, ਕੀ ਆ?
ਸਾਡੀ ਕੰਨ 'ਚ ਇੱਥੇ ਕਿਤੇ ਬਹੁਤ ਹੋਣ।
ਕੀੜਾ ਜਿਹਾ ਤਾਂ ਨਹੀਂ ਕੋਈ ਵੜ ਗਿਆ ਕੰਨ 'ਚ?
ਨਹੀਂ, ਉਦਾਂ ਹੀ ਸੋਜ ਜਿਹੀ ਜਿੱਦਾਂ ਪਈ ਹੁੰਦੀ ਕੰਨ।
ਹਾਂ ਹਾਏ, ਕਿਤੇ ਇੱਥੇ ਹੁੰਦੀ ਆ?
ਆਹੋ।
ਇੱਥੇ?
ਇੱਥੇ ਕਿਤੇ।
ਅੱਛਾ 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 ਅੱਛਾ। ਚੱਲ ਜਾ ਫਿਰ ਦਵਾਈ ਲੈ ਆਇਆ ਛੇਤੀ ਜਾ ਕੇ। ਡੈਡੀ ਨੂੰ ਲੈਣ ਵਾਸਤੇ ਜਾਣ ਡਿਆ ਬੱਸ ਸਟੈਂਡ ਤੋਂ, ਸਿੰਬਲ ਚੌਕ ਪਹੁੰਚ ਗਿਆ ਵਾਂ। ਇੱਧਰ ਕਰੋ ਚੈੱਕ, ਠੰਡ ਬਹੁਤ ਜ਼ਿਆਦਾ ਹੈ। ਮੋਟਰਸਾਈਕਲ ਤੇ ਜਾਣ ਡਿਆ ਵਾਂ। ਡੈਡੀ ਕਹਿੰਦਾ ਮੋਟਰਸਾਈਕਲ ਤੇ ਆ ਜਾ, ਮੈਂ ਕਿਹਾ ਚਲੋ ਮੋਟਰਸਾਈਕਲ ਤੇ ਆ ਜਾਂਦਾ। ਉਹ ਤਾਂ ਗੱਡੀ ਤੇ ਜਾਣਾ ਸੀ, ਕਹਿੰਦੇ ਨਹੀਂ ਮੋਟਰਸਾਈਕਲ ਲੈ ਆਇਆ। ਮੈਂ ਕਿਹਾ ਚਲੋ ਠੀਕ ਆ ਮਹਾਰਾਜ। ਇਹ ਆ ਗਏ ਆ, ਡੈਡੀ ਗਏ ਸੀ ਕਿਤੇ। ਤੇ ਚੱਲੀਏ, ਚਲੋ ਚੱਲੀਏ, ਬਹਿ ਜਾਓ। ਹਨੇਰਾ ਬੜਾ ਹੋ ਗਿਆ ਗੁਰੂਆ, ਠੰਡ ਹੀ ਬੜੀ ਹੈ ਯਾਰ। ਠੰਡ ਉਧਰ ਵੀ ਇੰਨੀ ਆ। ਓਹੋ, ਚਲੋ ਫਿਰ ਚੱਲੀਏ। ਡੈਡੀ ਆ ਸੋਹਣਾ ਲੱਗਣ ਡਿਆ ਚਿੱਟੇ ਕੱਪੜਿਆਂ 'ਚ, ਚਿੱਟੇ ਪਾਏ ਡੈਡੀ ਨੇ ਅੱਜ ਕੱਪੜੇ।
ਤੇ ਨਾ ਉਹ ਕਹਿੰਦਾ ਆਂਦਾ ਮੈਨੂੰ, ਆਂਦੇ ਵੀ ਇਹ ਬੰਦੇ ਕਹਿੰਦੇ ਵੀ ਇਹ
ਫਤਿਹ ਬੁਲਾਇਆ ਕਰੋ ਵੀ।
ਮੂੰਗਫਲੀਆਂ ਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਈ ਫਤਿਹ। ਭਾਜੀ ਆ ਗਏ?
ਉਹ ਉਸੇ ਗਿਆ।
ਆ ਗਏ ਕਿ ਨਹੀਂ? ਹਾਂ ਹਾਂ, ਅਜੇ ਤੱਕ ਆਏ ਨਹੀਂ ਆ। ਉਹਨੂੰ ਕਿਰਨ ਹੁਣਾਂ ਵੱਲ ਆਏ ਆ, ਆਪਣੀ ਸਕੂਟਰੀ ਖੜਨੀ ਆ, ਇੱਥੇ ਲੱਗੀ ਸੀਗੀ। ਇੱਧਰ ਰੂਮ ਹੀਟਰ ਲਾ ਕੇ ਦਿੱਤਾ ਵਾ, ਇੱਧਰ ਭਲਵਾਨ ਸੁੱਤਾ ਆ।
ਨਹੀਂ, ਮੇਰੀ ਬਾਤ ਸੁਣ ਭਾਜੀ ਜੀ। ਹਾਂਜੀ, ਕੀ ਹਾਲ ਆ? ਬੱਲੇ ਹੋਏ ਤੇਰਾ ਬੱਲੇ ਓ ਓ।
ਹਾਂਜੀ। ਉਹ ਤੇਰੀ ਬੜੀ ਜੇ।
ਓ ਓ ਤੇਰਾ ਭਲਾ ਰੋਣਾ ਨਹੀਂ, ਰੋਣਾ ਨਹੀਂ, ਸੋਹਣਾ ਤੋਤਾ ਈ।
ਲੈ ਰੋਣਾ ਤੂੰ। ਆਵੇ ਹਰ ਫਤਿਹ ਨੇ ਨੁਕਸਾਨ ਕੀਤਾ, ਵੇਖੋ, ਤੋੜਤਾ ਤੋੜਤਾ ਸ਼ੀਸ਼ਾ।
ਬੰਦਾ ਚੁੱਕ ਵੀ।
ਬਸ ਕੋਈ ਜਾਂਦੀ।
ਲੈ ਵੀ 7 ਵੱਜ ਗਏ ਆ।
ਮੈਂ ਕਿਹਾ ਇੰਨਾ ਟਾਈਮ ਹੋ ਗਿਆ ਗਿਆ ਇਹਨੂੰ ਦੀਪੂ ਨੂੰ ਤੇ।
ਉਹ ਕਿਰਨ ਦੀਦੀ ਆ ਚਲ ਗਈ, ਸਕੂਟਰੀ ਲੈਣੀ ਸੀ ਤੇ ਤਾਂ ਕਰਕੇ ਯਾਰ ਉਧਰ ਟਾਈਮ ਲੱਗ ਗਿਆ।
ਅੱਛਾ।
ਆਏ ਹੋਈ ਖਣੀ ਆ ਕਿ ਇਹਦੇ ਸੈਂਟਰ 'ਚ ਪੱਟੀ ਹੈਗੀ ਸਾਈਡ ਤੇ? ਨਹੀਂ, ਇਹ ਨਹੀਂ ਆ, ਇਹ ਨਹੀਂ ਆ। ਹੋਰ ਕੀ ਹੈ? ਪਜਾਮਾ ਸਹੀ ਕਰਨ ਵੀ ਦਿੱਤਾ ਸੀ। ਮੰਮੀ ਨੇ ਦਵਾਈ ਲਿਆ ਕੇ ਦਿੱਤੀ, ਮੰਮੀ ਦੇ ਕੰਨ ਡਿਆ ਨਾ ਦਰਦ ਕਰਨ। ਪਾਣੀ ਵੀ ਲੈਦਾ ਗਰਮ ਕਰਕੇ।
ਆਹੋ, ਆਹੋ, ਗਲਾਸ ਲੈ ਜਾ ਮੇਰਾ ਕੋਸਾ ਜਿਹਾ ਕਰਕੇ ਲਿਆ ਦੇ ਪਾਣੀ।
ਗੜਵੀ ਚ ਲਿਆਉਂਦਾ। ਟੇਲਰ ਦੇ ਕੋਲ ਨਾ ਪਜਾਮਾ ਪਿਆ, ਸੰਦੀਪ ਨੇ ਬਲੈਕ ਪਜਾਮਾ ਗਿਫਟ ਕੀਤਾ ਇਹਨੂੰ ਤੇ ਉਹਦੇ ਨਾਲ ਨਾ ਕੰਬਲ ਜਿਹਾ ਬੜਾ ਚੰਬੜਨਾ ਤੇ ਫਿਰ ਮੈਂ ਨਾ ਥੋੜਾ ਚੇਂਜ ਕਰਾ ਕੇ ਲਿਆਂਦਾ। ਤੁਸੀਂ ਕਲਰ ਦੇਖ ਲਿਆ ਹੋਣਾ ਵਾ, ਸ਼ਾਇਦ ਨਹੀਂ ਦੇਖਿਆ ਮੇਰੇ ਸਾਹ। ਹਾਂ, ਕੋਈ ਨਹੀਂ, ਮੈਂ ਤੁਹਾਨੂੰ ਦਿਖਾ ਦਾਂਗਾ ਵੀ। ਤੇ ਫਿਰ ਉਹ ਸਹੀ ਕਰਵਾਇਆ, ਉਹ ਆਪਣਾ ਨੀਵਾਂ ਹੈਗਾ ਜ਼ਿਆਦਾ, ਉੱਚਾ ਕਰਵਾਇਆ ਵਾ। ਤੇ ਸੋ ਹੁਣ ਮੈਂ ਮੰਮੀ ਨੂੰ ਪਾਣੀ ਗਰਮ ਕਰਦਾ, ਬਹੁਤ ਸਾਰੀਆਂ ਗੱਲਾਂ ਕਰ ਲਈਆਂ। ਮੰਮੀ ਨੇ ਬਣਾਏ ਚੌਲ ਲੂਣ ਵਾਲੇ, ਖਾਣ ਡੇ ਆ, ਸਵਾਦ ਬਣੇ ਪਰ।